ਜਨਵਰੀ ਵਾਲੇ ਦਿਨ 15 ਅਗਸਤ ਵਾਲੇ ਦਿਨ ਕੋਈ ਪੰਜਾਬ ਦੀ ਗੱਲ ਕਰੇ ਕੋਈ ਦੇਸ਼ ਦੀ ਗੱਲ ਕਰੇ ਕੋਈ ਕਿਸਾਨ ਦੀ ਗੱਲ ਕਰੇ ਕੋਈ ਨੌਜਵਾਨ ਦੀ ਗੱਲ ਕਰੇ ਕਹਿੰਦਾ ਵਧਾਈ ਹੋਵੇ ਮੇਰੀ ਘਰ ਦੀ 7 ਮਹੀਨੇ ਪ੍ਰੈਗਨੈਂਟ ਆ ਉਹਦੇ ਨਿਆਣਾ ਹੋਣ ਵਾਲਾ ਦੱਸੋ ਕਾਦੀ ਵਧਾਈ ਪਾਈ ਇਹਦੀ ਕਾਦੀ ਵਧਾਈ ਉਹ ਚਾ ਚੰਨੀ ਜਿਹੜਾ ਕਹਿੰਦਾ ਇਹ ਦਿਨ ਤਾਂ ਉਪਲਬਧੀਆਂ ਨੇ ਹੁੰਦੇ ਆ ਇਹ ਦਿਨ ਸੰਘਰਸ਼ ਦੇ ਹੁੰਦੇ ਆ ਇਹ ਕਹਦਾ ਭਗਵਾਨ ਤਾਂ ਆਪ ਦੀ ਉਪਲਬਧੀ ਦੱਸੀ ਜਾਂਦਾ ਓਏ ਚੰਨੀ ਤੈਨੂੰ ਕੀ ਪਤਾ ਇਹਨੂੰ ਕਿੰਨਾ ਸੰਘਰਸ਼ ਕਰਨਾ ਪੈ ਰਿਹਾ ਐਵੇਂ ਮਾਰੀ ਜਾਂਦਾ ਇਹ ਵੀ ਉਹ ਮਗਰ ਮੇਰਾ ਤੁਹਾਨੂੰ ਕਹਿਣ ਦਾ ਭਾਕ ਸਾਧ ਸੰਗਤ ਜੀ ਆਹ ਹਾਲਾਤ ਬਣ ਗਏ ਸ਼ਾਇਦ ਪਹਿਲਾ ਤੇ ਕੀ ਲਈ ਮੁੱਖ ਮੰਤਰੀ ਹੋਇਆ ਜਿਹੜਾ ਇਹ ਜੀ ਉਪਲਬਧੀ ਦੱਸ ਕੇ ਚੱਲਿਆ ਕਿ ਮੇਰਾ ਤੀਜਾ ਨਿਆਣਾ ਹੋਣ ਲੱਗਿਆ ਦੂਜੇ ਦੋਂ ਤੋਂ ਮੈਂ ਬੁਲਾਉਂਦਾ ਨਹੀਂ ਜਿਹੜਾ ਆਪਦੇ ਨਿਆਣਾ ਨੂੰ ਨਾ ਬੁਲਾਵੇ ਸਾਤ ਸੰਗਤ ਜੀ ਉਹਨੇ ਤੀਜੇ ਨੂੰ ਕੀ ਪੁੱਛ ਲੈਣਾ ਇਸ ਲਈ ਉਹ ਵਿਚਾਰੀ ਬੇਟੀ ਰੋਂਦੀ ਆ ਉਹਦਾ ਫਿਕਰ ਕੋਈ ਨਹੀਂ ਆ ਮੇਰਾ ਇੰਨੇ ਬੋਲਣ ਨਾਲ ਮੈਨੂੰ ਭਾਵੇਂ ਸਵੇਰੇ ਫੇਰ ਸਾ ਦਿਲਣ ਮਗਰ ਮੈਂ ਵੀ ਨਹੀਂ ਹਟਦਾ ਬਾਦਲ ਸਾਹਿਬ ਮੈਨੂੰ ਵੀ ਬੁਲਾ ਲੈਣੇ ਕਾਰੀ ਬੁਲਾ ਲੈਣ ਦੋ ਵਾਰੀ ਪਹਿਲਾਂ 6 ਮਹੀਨੇ ਅੰਦਰ ਦੇ ਤਾ ਫੇਰ ਦੇ ਦੰਗੇ ਮੁੜ ਕੇ ਤੁਸੀਂ ਪੁੱਛ ਪਾਚਣ ਦਾ ਹੋਵੋਗੇ ਨਾ ਮਾਕੇ ਵਾਲਿਓ ਕਿ ਨਹੀਂ ਆਉਗੇ ਦੋ ਵਜ਼ੀਰ ਨੇ ਬਾਦਲ ਸਾਹਿਬ ਵਹੇ ਇਨਾਂ ਨੂੰ ਤਾਂ ਮੁੱਖ ਮੰਤਰੀ ਦਾ ਹੀ ਅਹੁਦਾ ਦੇ ਦਵੇ ਇੱਕ ਕਟਾਰੂ ਚੱਕ ਇੱਕ ਬਲਕਾਰ ਤੋਂ ਉਹਦੀ ਜਿੱਤ ਦੇ ਵੀਡੀਓ ਆ ਗਈ ਨਾ ਬਾਦਲ ਸਾਹਿਬ ਐਸਪੀ ਸਾਹਿਬ ਸਾਰੀ ਪੰਜਾਬ ਪੁਲਿਸ ਦੀ ਬਦਰਾਮੀ ਹੋਣੀ ਆ ਉਹ ਵੀ ਪੰਜਾਬ ਪੁਲਿਸ ਦਾ ਅਫਸਰ ਰਿਹਾ ਇਹ ਜੇ ਭੇੜੇ ਭੜੇ ਯਾਰ ਮੇਰੀ ਫਟੋ ਦੇ ਮੈਂ ਇਹ ਜੇ ਕਲਾਕਾਰ ਵਜੀਰ ਪੜਾਏ ਆ ਜਿਨ੍ਹਾਂ ਨੂੰ ਸ਼ਾਇਦ ਸਮਾਜ ਚ ਲੈ ਜਾਣਾ ਵੀ ਔਖਾ ਮਗਰ ਕਦੇ ਇੱਕ ਦਾ ਵਿਆਹ ਕਦੇ ਦੂਜੇ ਦਾ ਵਿਆਹ ਕਦੇ ਤਾਂ ਸੁਖ ਨਾਲ ਚਲੋ ਈਟੀਓ ਸਾਫ ਦਾ ਹੋਇਆ ਸਲਾਮਤ ਰਵੇ ਮਗਰ ਇਹਨਾਂ ਦਾ ਪਤਾ ਪਤਾ ਕੋਈ ਨਹੀਂ ਲੱਗਦਾ ਬਸ ਇਹੀ ਖਬਰ ਆਉਂਦੀ ਆ ਕਿ ਸਾਡੇ ਨਿਆਣਾ ਹੋ ਰਿਹਾ ਵਧਾਈ ਹੋਵੇ ਸਾਡੇ ਵਿਆਹ ਹੋ ਰਿਹਾ ਵਧਾਈ ਹੋਵੇ ਉਹ ਮਹਾਰਾਜ ਇੱਥੇ ਲੋਕਾਂ ਦੇ ਟੁੱਟਦੇ ਜਾਂਦੇ ਆ ਗਰੀਬੀ ਕਰਕੇ ਅਨਪੜਤਾ ਕਰਕੇ ਮਹਿੰਗਾਈ ਕਰਕੇ ਉਹਨਾਂ ਦਾ ਵੀ ਨਿਆਣਿਆਂ ਦਾ ਫਿਕਰ ਕਰ ਲੋ ਨਹੀਂ ਤਾਂ ਲੋਕਾਂ ਨੇ ਤੁਹਾਨੂੰ ਛੱਡਣਾ ਨਹੀਂ ਜੋ ਬਦਲਾਅ ਦੇ ਨੋਤੇ ਤੁਸੀਂ ਠੱਕੀ ਮਾਰੀ ਪੰਜਾਬੀ ਨੇ ਜਾ ਕੇ ਆਪਦਾ ਨੋ ਦੇਸ਼ਾਂ ਵਿਦੇਸ਼ਾਂ ਚ ਆਪਦਾ ਨੋ ਕਾਮਯਾਬ ਕੀਤਾ ਪੰਜਾਬੀਆਂ ਨੇ ਆਪਜੀ ਥਾ ਬਣਾਈ ਹੈ ਕਿ ਤੁਹਾਨੂੰ ਵੀ ਕੋਈ ਰਿਮੋਟ ਕੰਟਰੋਲ ਨਾਲ ਚਲਾ ਸਕਦਾ ਸਭ ਤੋਂ ਵੱਧ ਕੁਰਬਾਨੀ ਪੰਜਾਬੀ ਸਭ ਤੋਂ ਵੱਧ ਨਾ ਅੰਨ ਦੇ ਭੰਡਾਰ ਚ ਯੋਗਦਾਨ ਮਿਹਨਤ ਕਾ ਸ਼ਲੋਕ ਪੰਜਾਬੀ ਗ੍ਰੀਨ ਰੈਵਲੂਸ਼ਨ ਪੰਜਾਬੀ ਮਗਰ ਪੰਜਾਬੀਆਂ ਨੂੰ ਕਹਿਤਾ ਕਿ ਹੁਣ ਤੁਹਾਨੂੰ ਉਹ ਨਿੱਕੂ ਜਾਂ ਦਿੱਲੀੋਂ ਆਉਂਦਾ ਐਡਾ ਜਾਂ ਕਿ ਸਰਦੂਲ ਸਿੰਘ ਜੀ ਦੱਸੋ ਕਿੱਡਾ ਕਾ ਆ ਐਡਾ ਕਾ ਦੱਸ ਦੇ ਕਿਉਂ ਨਹੀਂ ਫਿਰ ਕਿੱਡਾ ਕਾ ਉਹ ਆ ਕੇ ਦੱਸਦਾ ਤੁਹਾਨੂੰ ਕਿ ਪੰਜਾਬ ਕਿਵੇਂ ਚੱਲਣਾ ਦਿੱਲੀ ਚਲਾਈ ਨਹੀਂ ਜਾਂਦੀ ਉਹਨਾਂ ਤੋਂ ਤੇ ਪੰਜਾਬ ਚਲਾਉਣ ਆਉਂਦੇ ਆ ਮੇਰੇ ਵੀਰੋ ਅੱਜ ਭਾਵੇਂ ਕਿਸਾਨ ਆ ਤੁਸੀਂ ਕਿਸਾਨੀ ਨਾਲ ਸੰਬੰਧਿਤ ਬੈਠੇ ਹੋ ਕੇਜਰੀਵਾਲ ਕੀ ਕਹਿੰਦਾ ਸੀ ਗਰੰਟੀ ਦਿੰਦਾ ਸੀ ਕਹਿੰਦਾ ਦਿੱਲੀ ਵਾਲੇ ਭਾਵੇਂ ਐਮਐਸਪੀ ਲਾਗੂ ਕਰਨ ਨਾ ਕਰਨ ਐਮਐਸਪੀ 50% ਤੁਹਾਡੇ ਖਰਚੇ ਨਾਲੋਂ ਵੱਧ ਫਾਇਦਾ ਤੁਹਾਨੂੰ ਕਹਿੰਦਾ ਦਿੱਲੀ ਵਾਲੇ ਦੇਰ ਨਾ ਦੇਣ ਕੇਜਰੀਵਾਲ ਦੋ ਮਿਲ ਗਿਆ ਜੀ ਦੱਸੋ ਚੁੱਪ ਕਰਕੇ ਬੈਠਿਆ ਜੰਡਿਆਲੇ ਵਾਲਿਆਂ ਨੂੰ ਦੇਹ ਤਾਂ ਨਹੀਂ ਗਿਆ ਕਿਥੇ ਈਟੀਓ ਪਰਮਜੀਤ ਤੈਨੂੰ ਕੀ ਪਤਾ ਲੱਗਣਾ ਤੂੰ ਤਾਂ ਜਦੋਂ ਪੈਕਸ਼ਾਕ ਲਾ ਲਿਆ ਤੂੰ ਮੁੜ ਕੇ ਕਹਿਣਾ ਆ ਗਏ ਜੀ 100% ਆ ਗਏ ਮੈਨੂੰ ਪਤਾ ਨਾ ਰੇਕ ਦਾ ਪ੍ਰਾਵਾ ਈਟੀਓ ਵਜ਼ੀਰ ਬਣ ਗਿਆ ਮਗਰ ਈਟੀਓ ਸਾਹਿਬ ਦੇ ਵਜ਼ੀਰ ਬਣੇ ਤਾਂ ਸਭ ਤੋਂ ਵੱਧ ਬਾਦਲ ਸਾਹਿਬ ਬੱਤੀ ਦੇ ਕੱਟ ਅਰਜੰਡੇ ਵਾਲੇ ਹਲਕੇ 'ਚ ਲੱਗਦੇ ਤੇ ਮਜੀਠੇ ਹਲਕੇ 'ਚ ਲੱਗਦੇ ਕਿਉਂ ਲੱਗਦੇ ਕਿੰਨੀ ਲੱਗਦੇ ਬਿਜਲੀ ਦੇ ਕੱਟ ਸਵੇਰੇ 3-4 ਘੰਟੇ ਸ਼ਾਮ ਨੂੰ 3-4 ਘੰਟੇ ਬੱਤੀ ਆਉਂਦੀ 12 15 ਘੰਟੇ ਮਸਾਈਆ 10 ਘੰਟਿਆਂ ਦਾ ਕੱਟ ਹੀ ਚੱਲਦਾ ਇੱਥੇ ਬਿਜਲੀ ਮੰਤਰੀ ਜੰਡੇਆਲਾ ਗੁਰੂ ਦਾ ਤੇ ਪਤਾ ਨਹੀਂ ਕਿਹੜੇ ਕੰਮ ਨੂੰ ਮਸ਼ਰੂਪ ਰਹਿੰਦਾ ਦਰਸ਼ਨ ਦੁਰਚੇ ਨਿੱਤੰਦਾਸ਼ੇ ਥੀ ਕਿਤੇ ਲੱਭਦਾ ਨਹੀਂ ਔਰ ਸਭ ਤੋਂ ਵੱਧ ਜੇ ਬੱਤੀ ਦੇ ਜੁਰਮਾਨੇ ਕਿਸੇ ਹਲਕੇ 'ਚ ਹੋਏ ਆ ਜਾਂ ਕਿਸੇ ਜ਼ਿਲ੍ਹੇ 'ਚ ਹੋਏ ਆ ਰਾਜਵੀਰ ਸਿੰਘ ਆ ਦੱਸ ਕਿੱਥੇ ਹੋਏ ਆ ਚਕਰਾਜ ਸਿੰਘ ਆ ਦੱਸ ਕਿੱਥੇ ਹੋਏ ਆ ਬਲਕਾਰ ਸਿੰਘ ਜੀ ਦੱਸੋ ਕਿੱਥੇ ਹੋਏ ਆ ਚੰਦੇ ਆਲੇ ਬੋਲਦੇ ਕਿਉਂ ਨਹੀਂ ਘਬਰਾਉਂਦੇ ਕਿਹੜੀ ਗੱਲੋਂ ਜਿਹੜਾ ਲਗੜਾ ਜੁਰਮਾਨਾ ਲੱਗੀ ਜਾਣਾ ਸਵੇਰੇ ਸਾਧ ਸੰਗਤ ਜੀ ਲਾਤੇ ਬਣ ਕੇ ਕਿਨਾ ਕਿਸਾਨਾਂ ਦੀ ਸੁਣਦੇ ਆ ਨਾ ਖੇਤ ਮਜ਼ਦੂਰਾਂ ਦੀ ਸੁਣਨ ਕਿਸਾਨ ਖੁਦਕੁਸ਼ੀ ਰੁਕੀ ਨਹੀਂ ਸਾਧ ਸੰਗਤ ਜੀ ਨਾ ਬੇਰੋਜ਼ਗਾਰਾਂ ਦੀ ਸੁਣਨ ਨਾ ਇਹ ਨੌਜਵਾਨਾਂ ਦੀ ਸੁਣਨ ਨਾ ਇੰਡਸਟਰੀ ਦੀ ਸੁਣਨ ਨਾ ਵਪਾਰੀ ਦੀ ਸੋਨਾ ਨਾਲ ਅੱਜ ਸਭ ਤੋਂ ਮਹਿੰਗੀ ਬੱਤੀ ਅੱਜ ਦੁਕਾਨਦਾਰ ਨੂੰ ਤੇ ਇੰਡਸਟਰੀ ਨੂੰ ਮਿਲਦੀ ਹੈ ਇੰਡਸਟਰੀ ਛੜ ਛੜ ਪੰਜਾਬ ਭੱਜੀ ਜਾਂਦੀ ਹੈ ਬਾਦਲ ਸਾਹਿਬ ਇਹ ਤਾਂ ਕਹਿੰਦੇ ਨਾ 300 ਯੂਨਿਟ ਬਾਫ ਜਦੋਂ ਬੱਤੀ ਦੇਣੀ ਨਹੀਂ ਬੱਤੀ 10 ਘੰਟੇ ਆਉਣੀ ਨਹੀਂ ਤੇ ਯੂਨਿਟ ਤਾਂ ਆਪ ਹੀ ਲੈ ਲੈ ਤੇ ਜੇ ਕੋਈ ਹੀਟਰ ਲਾ ਲੈਂਦਾ ਕਿਉਂਕਿ ਹੀਟਰ ਲਾਉਂਦੀ ਆ ਸਾਡੇ ਬਾਦਲ ਸਾਹਿਬ ਨੇ ਭਾਈ ਹੋਈ ਆ ਲੋਕਾਂ ਨੂੰ ਉਦੋਂ ਕੋਈ ਆਉਂਦਾ ਨਹੀਂ ਜੀ ਛੇਤੀ ਕਦੇ ਕੇ ਬਿਜਲੀ ਵਾਲੇ ਨੂੰ ਅਸੀਂ ਪਿੰਡ ਨਹੀਂ ਵੜਨ ਦਿੰਦੇ ਸੀ 300 ਯੂਨਿਟ ਛੱਡੋ ਉਦੋਂ 10000 ਯੂਨਿਟ ਤੱਕ ਲੋਕ ਬਾਹਰ ਛੱਡਦੇ ਸਨ ਕੋਈ ਆਉਂਦਾ ਨਹੀਂ ਸੀ ਤੇ ਹੁਣ ਵੇਖੋ ਜਿਹੜਾ ਆਉਂਦਾ ਲੱਖ ਰੁਪਏ ਜੁਰਮਾਨਾ ਤਾਂ ਪਾਕ ਹੀ ਜਾਂਦਾ ਮੈਨੂੰ ਲੱਗਦਾ ਛੇਤੀ ਕਿੱਥੇ ਤਾਂ ਨਹੀਂ ਮੋਟਾ ਦੱਸੋ ਮੈਂ ਠੀਕ ਕਹਿ ਰਿਹਾ ਕਿ ਨਹੀਂ ਕਹਿ ਰਿਹਾ ਆਪਾਂ ਉਹ ਸ਼ਾਂ ਚੁੱਪ ਬੈਠੇ ਯਾਰ ਬੋਲਦੇ ਨਹੀਂ ਤੁਸੀਂ ਜੇ ਮੈਂ ਕੋਈ ਗਲਤ ਗੱਲ ਕਰਾਂ ਰੋਕ ਲਿਆ ਕਰੋ ਇਹ ਵੀ ਆਡ ਸਾਡੇ ਨੌਜਵਾਨਾਂ ਚ ਨਾ ਬੰਦੀ ਸਿੰਘਾਂ ਨੂੰ ਛੱਡਣ ਔਰ ਬੰਦੀ ਸਿੰਘ ਤਾਂ ਕੀ ਛੱਡਣੇ ਸੀ ਪ੍ਰੋਫੈਸਰ ਭੁੱਲਰ ਸਾਹਿਬ ਦੀ ਰਿਹਾਈ ਸੀ ਉਸਤੇ ਸਾਈਨ ਕਰਨ ਤੋਂ ਇਨਕਾਰ ਕਰਤਾ ਮੇਰੇ ਵੀਰੋ ਕੱਲੀ ਹੋ ਨਹੀਂ ਨੌਜਵਾਨਾਂ ਤੇ ਐਨਐਸਐਲ ਆਤੀ ਬੜੀਆਂ ਗੱਲਾਂ ਨੇ ਕਿਉਂਕਿ ਅੱਗੇ ਵੀ ਪ੍ਰੋਗਰਾਮ ਤੇ ਜਾਣਾ ਇਹ ਗੱਲਾਂ ਵਿਸਥਾਰ ਨਾਲ ਨਹੀਂ ਮੈਂ ਕਰਦਾ ਸੰਖੇਪ ਚ ਦੱਸਦਾ ਕਿ ਬਾਦਲ ਸਾਹਿਬ ਅੱਜ ਡਿਵੈਲਪਮੈਂਟੋਂ ਦੀ ਕੋਈ ਚੀਜ਼ ਨਹੀਂ ਆ ਦੋ ਸਾਲਾਂ ਚ ਆ ਹੁਣ ਮਾੜੀਆਂ ਮੋਟੀਆਂ ਸੜਕਾਂ ਦੇ ਪੱਛ ਲਾਉਣ ਦਾ ਇਹਨੇ ਨਹੀਂ ਪੱਥਰ ਰੱਖਿਆ ਚੰਨੀ ਕਹਿੰਦਾ ਹੁੰਦਾ ਸੀਗਾ ਕਿ ਮੈਂ ਪੱਛ ਲਾ ਦਿਆ ਕਰੂੰ ਉਹਨੇ ਪੱਛ ਤਾਂ ਕੀ ਲਾਉਣੇ ਸੀ ਹੁਣ ਆ ਈਟੀਓ ਨਵਾ ਚੰਨੀ ਆ ਗਿਆ ਇਹ ਕਹਿੰਦਾ ਮੈਂ ਪੱਛ ਲਾ ਦੇਣੇ ਆ ਮਗਰ ਇਹਨੇ ਨਾ ਕੋਈ ਨੌਕਰੀ ਨਾ ਕੋਈ ਕਿਸਾਨਾਂ ਦੀ ਗੱਲ ਨਾ ਕੋਈ ਬੱਤੀ ਦੇ ਹਾਲਾਤ ਚੰਗੇ ਐਚਲੀ ਮੈਂ ਅੱਜ ਤੁਹਾਡੇ ਕੋਲ ਇਹ ਬੇਨਤੀ ਲੈ ਕੇ ਆਇਆ ਕਿ ਲਾਅਨ ਆਰਡਰ ਸਭ ਤੋਂ ਵੱਧ ਫਰੋਤੀ ਤੇ ਸਭ ਤੋਂ ਵੱਧ ਟਾਰਗੇਟਡ ਕਿਲਿੰਗ ਅੱਜ ਜੰਡਿਆਲੇ 'ਚ ਹੋ ਰਹੀ ਹੈ ਰੋਜ਼ ਦੂਜੇ ਤੀਜੇ ਦਿਨੀ ਕਿਸੇ ਨਾ ਕਿਸੇ ਨੂੰ ਲੁੱਟਿਆ ਹੁੰਦਾ ਇਸ ਲਈ ਹਾਲਾਤ ਬੜੇ ਵਿਗੜੇ ਨੇ ਔਰ ਮੈਨੂੰ ਲੱਗਦਾ ਜਦੋਂ ਈਡੀ ਦੇ ਸੰਮਨ جاری ਹੁੰਦੇ ਆ ਪੰਜਾਬ ਵਾਲਿਆਂ ਨੂੰ ਪੈ ਜਾਂਦਾ ਈਡੀ ਦਾ ਸੰਮਨ ਮੈਂ ਤਾਂ ਬੇਨਤੀ ਕਰਦਾ ਦਿੱਲੀ ਵਾਲੇ ਮੋਦੀ ਨੂੰ ਸਾਹਿਬ ਨੂੰ ਕਿ ਇਹਨੂੰ ਸੁਤੇਪੈ ਨੂੰ ਚੱਕ ਕੇ ਲੈ ਜਾਓ ਕੇਜਰੀਆ ਨੂੰ ਜਦੋਂ ਲੈ ਕੇ ਜਾਣਾ ਉੱਥੋਂ ਚਿੱਠੀ ਤੁਸੀਂ ਕਲਾਉਨੇਓ ਖਰਚਾ ਸਾਨੂੰ ਪੈ ਜਾਂਦਾ ਪੁੱਛੋ ਕਿਵੇਂ ਉਦੋਂ ਹੀ ਭਗਵੰਤ ਜਾਜ ਫੜਦਾ ਤੇ ਉਹਨੂੰ ਲੈ ਕੇ ਤੇ ਕਦੇ ਗੋਆ ਨੂੰ ਕਦੇ ਮੱਧ ਪ੍ਰਦੇਸ਼ ਨੂੰ ਉਹ ਕਰੋੜਾਂ ਤੇ ਪੈਂਦਾ ਤਾਂ ਇੱਕ ਚਿੱਠੀ ਈਡੀ ਦੀ ਨਿਕਲਦੀ ਆ ਤੇ ਜਾਹਤ ਦਾ ਖਰਚਾ ਪੰਜਾਬੀਆਂ ਦੇ ਸਿਰ ਤੇ ਜਾਜ ਲੈ ਕੇ ਸਾਨੂੰ ਉਹਨੂੰ ਸਾਰੇ ਘੇੜਾ ਦਬਾਉਣਾ ਪੈ ਜਾਂਦਾ ਇਸ ਲਈ ਇਹ ਬੇਨਤੀ ਆ ਜਿਨ੍ਹਾਂ ਨੇ ਸ਼ਰਾਬ ਦੇ ਘਟਾਲੇ ਕੀਤੇ ਆ ਵੱਡੇ-ਵੱਡੇ ਘਟਾਲੇ ਆ ਰੋ ਇੱਕੋ ਕੰਮ ਤੇ ਲੱਗੇ ਆ ਬਾਦਲ ਸਾਹਿਬ ਇਹ ਵਿਆਹੀ ਕਰਾਈ ਜਾਂਦੇ ਆ ਕਈ ਇਹ ਕਹਾਇ ਇਹਦਾ ਹੁੰਦਾ ਨਹੀਂ ਜੀ ਕਈਆਂ ਦਾ ਕਿ ਆ ਭਗਵੰਤ ਨੇ ਵੀ ਦੂਜਾ ਕਰਾ ਲਿਆ ਦੱਸੋ ਕਮਾਡਾ ਫੈਸਲਾ ਦਿੱਤਾ ਵਧਾਈ ਆ ਕਹਿੰਦਾ ਤੁਹਾਨੂੰ ਸਭ ਨੂੰ 26 ਜਨਵਰੀ ਵਾਲੇ ਦਿਨ 15 ਅਗਸਤ ਵਾਲੇ ਦਿਨ ਕੋਈ ਪੰਜਾਬ ਦੀ ਗੱਲ ਕਰੇ ਕੋਈ ਦੇਸ਼ ਦੀ ਗੱਲ ਕਰੇ ਕੋਈ ਕਿਸਾਨ ਦੀ ਗੱਲ ਕਰੇ ਕੋਈ ਨੌਜਵਾਨ ਦੀ ਗੱਲ ਕਰੇ ਕਹਿੰਦਾ ਵਧਾਈ ਹੋਵੇ ਮੇਰੀ ਘਰ ਦੀ 7 ਮਹੀਨੇ ਪ੍ਰੈਗਨੈਂਟ ਆ ਉਹਦੇ ਨਿਆਣਾ ਹੋਣ ਵਾਲਾ ਦੱਸੋ ਕਾਦੀ ਵਧਾਈ ਪਾਈ ਇਹਦੀ ਕਾਦੀ ਵਧਾਈ ਉਹ ਚਾ ਚੰਨੀ ਜਿਹੜਾ ਕਹਿੰਦਾ ਇਹ ਦਿਨ ਤਾਂ ਉਪਲਬਧੀਆਂ ਦੇ ਹੁੰਦੇ ਆ ਇਹ ਦਿਨ ਸੰਘਰਸ਼ ਦੇ ਹੁੰਦੇ ਆ ਇਹ ਕਹਦਾ ਭਗਵਾਨ ਤਾਂ ਆਪ ਦੀ ਉਪਲਬਧੀ ਦੱਸੀ ਜਾਂਦਾ ਓਏ ਚੰਨੀ ਤੈਨੂੰ ਕੀ ਪਤਾ ਇਹਨੂੰ ਕਿੰਨਾ ਸੰਘਰਸ਼ ਕਰਨਾ ਪੈ ਰਿਹਾ ਐਵੇਂ ਮਰੀ ਜਾਂਦਾ ਇਹ ਵੀ ਉਹ ਮਗਰ ਮੇਰਾ ਤੁਹਾਨੂੰ ਕਹਿਣ ਦਾ ਭਾਪ ਸਾਧ ਸੰਗਤ ਜੀ ਆਹ ਹਾਲਾਤ ਬਣ ਗਏ ਸ਼ਾਇਦ ਪਹਿਲਾ ਤੇ ਕੀ ਭਾਈ ਮੁੱਖ ਮੰਤਰੀ ਹੋਇਆ ਜਿਹੜਾ ਇਹ ਜੀ ਉਪਲਬਧੀ ਦੱਸ ਕੇ ਚੱਲਿਆ ਕਿ ਮੇਰਾ ਤੀਜਾ ਨਿਆਣਾ ਹੋਣ ਲਾ ਲਿਆ ਦੂਜੇ ਤੁਹਾਨੂੰ ਤੋਂ ਮੈਂ ਬੁਲਾਉਂਦਾ ਨਹੀਂ ਜਿਹੜਾ ਆਪਦੇ ਨਿਆਣਾ ਨੂੰ ਨਾ ਬੁਲਾਵੇ ਸਾਧ ਸੰਗਤ ਜੀ ਉਹਨੇ ਤੀਜੇ ਨੂੰ ਕੀ ਪੁੱਛ ਲੈਣਾ ਇਸ ਲਈ ਉਹ ਵਿਚਾਰੀ ਬੇਟੀ ਰੋਂਦੀ ਆ ਉਹਦਾ ਫਿਕਰ ਕੋਈ ਨਹੀਂ ਆ ਮੇਰਾ ਇੰਨੇ ਬੋਲੇ ਨਾਲ ਮੈਨੂੰ ਭਾਵੇਂ ਸਵੇਰੇ ਫੇਰ ਸਾ ਦਲਣ ਮਗਰ ਮੈਂ ਵੀ ਨਹੀਂ ਹਟਦਾ ਬਾਦਲ ਸਾਹਿਬ ਮੈਨੂੰ ਵੀ ਬੁਲਾ ਲੈਣੇ ਕਾਰੀ ਬੁਲਾ ਲੈਣ ਦੋ ਵਾਰੀ ਪਹਿਲਾਂ 6 ਮਹੀਨੇ ਅੰਦਰ ਦੇਤਾ ਫੇਰ ਦੇ ਦੇਣਗੇ ਮੁੜ ਕੇ ਤੁਸੀਂ ਪੁੱਛਣ ਪਾਚਣ ਤਾਂ ਆਉਂਗੇ ਨਾ ਮਰਜੇ ਵਾਲਿਓ ਕਿ ਨਹੀਂ ਆਉਂਗੇ ਹਾਂ ਦੇਖੋ ਕਿੱ데 ਆਵੇ ਆ ਵੇਖੋ ਮਤੇ ਹੜੇ ਕਿੱ데 ਚੰਗੇ ਆ ਉਹ ਭਾਵੇਂ ਪੁੱਛਣ ਨਾ ਪੁੱਛਣ ਕਦੇ ਅੰਦਰ ਦੇਤਾ ਤੈਨੂੰ ਜਰੂਰ ਪੁੱਛਣ ਆਵਾਂਗੇ ਇਹ ਸਾਡੇ ਮਾਜੇ ਵਾਲੇ ਵਖਰੇ ਨੇ ਜੀ ਇਹਨਾਂ ਨਾਲ ਤਾਂ ਏਡੀ ਮਾੜੀ ਹੋ ਰਹੀ ਆ ਕਿ ਦਿੱਲੀ ਦਾ ਰਾਜ ਇੱਕੋ ਵੇਖੋ ਬਲਕਾਰ ਤੋਂ ਦੋ ਵਜ਼ੀਰ ਨੇ ਬਾਦਲ ਸਾਹਿਬ ਵੇਹ ਇਹਨਾਂ ਨੂੰ ਤਾਂ ਮੁੱਖ ਮੰਤਰੀ ਦਾ ਯੋਗਦਾ ਦੇ ਦੇਵੇ ਇੱਕ ਕਟਾਰੂ ਚੱਕ ਤੇ ਇੱਕ ਬਲਕਾਰ ਤੋਂ ਉਹਦੀ ਜਿੱਦ ਦਿਨ ਵੀਡੀਓ ਆ ਗਈ ਨਾ ਬਾਦਲ ਸਾਹਿਬ ਐਸਪੀ ਸਾਹਿਬ ਸਾਰੀ ਪੰਜਾਬ ਪੁਲਿਸ ਦੀ ਬਦਲਾਮੀ ਹੋਣੀ ਆ ਉਹ ਵੀ ਪੰਜਾਬ ਪੁਲਿਸ ਦਾ ਅਫਸਰ ਰਿਹਾ ਇਹ ਜੇ ਭੜੇ ਭੜੇ ਯਾਰ ਮੇਰੀ ਫਤੋ ਦੇ ਮੈਂ ਇਹ ਜੇ ਕਲਾਕਾਰ ਵਜੀਰ ਬੜਾਏ ਆ ਜਿਨ੍ਹਾਂ ਨੂੰ ਸ਼ਾਇਦ ਸਮਾਜ ਚ ਲੈ ਜਾਣਾ ਵੀ ਔਖਾ ਮਗਰ ਕਦੇ ਇੱਕ ਦਾ ਵਿਆਹ ਕਦੇ ਦੂਜੇ ਦਾ ਵਿਆਹ ਕਦੇ ਤਾਂ ਸੁਖ ਨਾਲ ਚਲੋ ਈਟੀਓ ਸਾਹਿਬ ਦਾ ਹੋਇਆ ਸਲਾਮਤ ਰਹੇ ਮਗਰ ਇਹਨਾਂ ਦਾ ਪਤਾ ਪਤਾ ਕੋਈ ਨਹੀਂ ਲੱਗਦਾ ਬਸ ਇਹੀ ਖਬਰ ਆਉਂਦੀ ਆ ਕਿ ਸਾਡੇ ਨਿਆਣਾ ਹੋ ਰਿਹਾ ਵਧਾਈ ਹੋਵੇ ਸਾਡੇ ਵਿਆਹ ਹੋ ਰਿਹਾ ਵਧਾਈ ਹੋਵੇ ਉਹ ਮਹਾਰਾਜ ਇੱਥੇ ਲੋਕਾਂ ਦੇ ਟੁੱਟਦੇ ਜਾਂਦੇ ਆ ਗਰੀਬੀ ਕਰਕੇ ਅਨਪੜਤਾ ਕਰਕੇ ਮਹਿੰਗਾਈ ਕਰਕੇ ਉਹਨਾਂ ਦਾ ਵੀ ਨਿਆੜਿਆਂ ਦਾ ਫਿਕਰ ਕਰ ਲੋ ਨਹੀਂ ਤਾਂ ਲੋਕਾਂ ਨੇ ਤੁਹਾਨੂੰ ਛੱਡਣਾ ਨਹੀਂ ਜੋ ਬਦਲਾਵ ਦੇ ਨੋ ਤੇ ਤੁਸੀਂ ਠੱਗੀ ਮਾਰੀ ਐ ਅਸਲੀ ਮੈਂ ਲੰਮਾ ਨਾ ਜਾਂਦਾ ਹੋਇਆ ਤੁਹਾਨੂੰ ਬਹੁਤ ਬਹੁਤ ਵਧਾਈ ਪੇਸ਼ ਕਰਦਾ ਔਰ ਛੱਜਲ ਵੱਡੀ ਸਾਹਿਬ ਅੱਜ ਵੱਡੀ ਜ਼ਿੰਮੇਵਾਰੀ ਤੁਹਾਡੇ ਮੋਢਿਆਂ ਤੇ ਆ ਅੱਜ ਸਾਰਾ ਹਲਕਾ ਇਕੱਠਾ ਹੋ ਕੇ ਤੁਹਾਡੇ ਨਾਲ ਆਇਆ ਅਜ ਸੰਦੀਪ ਵੀ ਆਇਆ ਮੁੰਡਾ ਏ ਆਰ ਸਾਹਿਬ ਦਾ ਇਹਦਾ ਵੀ ਧੰਨਵਾਦ ਹੈ ਕੀ ਅਸੀਂ ਸਾਰੇ ਜੋ ਪਾਰਟੀ ਨੇ ਤੁਹਾਨੂੰ ਅੱਗੇ ਲਾਇਆ ਪਾਰਟੀ ਤੁਹਾਡੇ ਨਾਲ ਖਲੋਤੀ ਆ ਤੁਸੀਂ ਦਿਨ ਰਾਤ ਇੱਕ ਕਰਕੇ ਮਿਹਨਤ ਨਾਲ ਲੋਕਾਂ ਨੂੰ ਨਾਲ ਲੈ ਕੇ ਚੱਲੋ ਤੇ ਵੱਡੇ ਛੱਜਲ ਵੱਡੀ ਸਾਹਿਬ ਨੂੰ ਬੇਨਤੀ ਆ ਮੇਰੀ ਗੱਲ ਦਾ ਗੁੱਸਾ ਨਾ ਕਰ ਜਿਓ ਤੁਸੀਂ ਕੱਲਾ ਜਿਉਂਦੇ ਰਹੋ ਜਿਉਂਦੇ ਰਹੋ ਅਸ਼ੀਰਵਾਦ ਦੇਈ ਜਾ ਨਾ ਕਈ ਵਾਰੀ ਤੁਸੀਂ ਵੀ ਕਰੰਟ ਜਾ ਲਾ ਦਿੰਨੇ ਉਹਨੇ ਮਾੜਾ ਮੋਟਾ ਉਹਨਾਂ ਲਾਇਆ ਕਰੋ ਜਿਹੜਾ ਆਵੇ ਜੂੰਦਾਰਾ ਪੁੱਤ ਜੂੰਦਾਰਾ ਪੁੱਤ ਕਰੀ ਜਾਇਆ ਕਰੋ ਮੈਂ ਕਹੇ ਆਪੇ ਗੱਡੀ ਪਾਰ ਲੰਘ ਜਾਣੀ ਹੁਣ ਮੈਂ ਸੁਖਵੀਰ ਜੀ ਨੂੰ ਬੇਨਤੀ ਕਰਾਂ ਕਿ ਤੁਸੀਂ ਆ ਕੇ ਸੰਗਤ ਨੂੰ ਸੰਬੋਧਨ ਕਰੋ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਕਬਾਲ ਸਾਹਿਬ ਬਾਦਲ ਸਾਹਿਬ ਵੱਡਿਆਂ ਦੇ ਛੋਟਿਆਂ ਦੇ ਦਿੱਤੇ ਹੋਏ ਆਟੇ ਦਾਲ ਦੇ ਕਾਰਡ ਕੱਟ ਗਏ ਸ਼ਗਨ ਸਕੀਮਾਂ ਪੈਨਸ਼ਨ ਇਹ ਸਾਰੀ ਗੱਲ ਦਾ ਜ਼ਿਕਰ ਜ਼ਿਕਰ ਕਰਕੇ ਜਾਇ ਜੀ